ਲੈਣੋਂ ਲੈਣ ਤੁਰਦਾ ਜਾਂਦਾ ਪਿਆ ਸੀ ਕੰਮ ਤੇ, ਪਿੱਛੋਂ ਗੱਡੀ ਆਈ, ਪਤਾ ਨਹੀਂ ਲੱਗਾ, ਜਿਹਦੇ ਨਾਲ ਦੋਨਾਂ ਲੱਤਾਂ ਵੱਢੀਆਂ ਗਈਆਂ। ਕਿਸੇ ਦੇ ਅੱਗੇ ਹੱਥ ਨਾ ਫੈਲਾਉਣਾ ਚਾਹੇ ਤੇ ਉਹ ਫਿਰ ਮਹਾਰਾਜ ਆਪੇ ਸਾਥ ਦੇਵੇ। ਮਹਾਰਾਜ ਕਹਿੰਦਾ ਹੀਲਾ ਕਰ, ਵਸੀਲਾ ਤੈਨੂੰ ਆਪੇ ਦੇਵਾਂਗਾ। ਇੱਕ ਭੈਣ ਵਿਆਹੀ, ਫਿਰ ਦੂਸਰੀ ਵਿਆਹੀ, ਫਿਰ ਉਸ ਤੋਂ ਬਾਅਦ ਮੈਂ ਮਿਹਨਤ ਕਰਕੇ ਆਪਣਾ ਵਿਆਹ ਕੀਤਾ। ਹੁਣ ਇੱਕ ਮੇਰਾ ਬੇਟਾ ਵੀ ਆ, ਉਹਦੀ ਪਰਵਰਿਸ਼ ਵੀ ਕਰਨ ਡਿਆ।
ਦੋਸਤੋ, ਤੁਸੀਂ ਜੁੜੇ ਹੋ on air TV ਦੇ ਨਾਲ ਤੇ ਮੈਂ ਹਾਂ ਰਜੇਸ਼ ਸੰਧੂ। ਖੜੇ ਹਾਂ ਅੰਮ੍ਰਿਤਸਰ ਦੇ ਕੰਪਨੀ ਬਾਗ, ਜਿੱਥੇ ਕਿ ਤੁਹਾਨੂੰ ਮਿਹਨਤ ਦੀ ਇੱਕ ਵੱਖਰੀ ਮਿਸਾਲ ਦਿਖਾਉਣ ਲੈ ਕੇ ਆਏ ਹਾਂ, ਜਿੱਥੇ ਕਿ ਇੱਕ ਵਿਕਲਾਂਗ ਨੌਜਵਾਨ ਨਰੇਸ਼ ਕੁਮਾਰ ਨਾਂ ਦਾ ਇੱਕ ਵਿਕਲਾਂਗ ਨੌਜਵਾਨ ਹੈ, ਜੋ ਕਿ ਮਿਹਨਤ ਮੁਸ਼ੱਕਤ ਕਰਦਾ ਹੈ ਤੇ ਕਬੂਤਰਾਂ ਦਾ ਦਾਣਾ ਵੇਚ ਕੇ ਤੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਹੈ। ਆਮ ਤੌਰ ਤੇ ਵੇਖਣ ਦੇ ਵਿੱਚ ਇਹ ਗੱਲ ਆਉਂਦੀ ਹੈ ਵੀ ਜਦੋਂ ਕੋਈ ਸਰੀਰਕ ਪੱਖੋਂ ਵਿਕਲਾਂਗ ਹੋ ਜਾਂਦਾ ਹੈ ਤੇ ਲੋਕ ਜਿਹੜੇ ਨੇ ਭੀਖ ਮੰਗਣ ਲੱਗ ਪੈਂਦੇ ਨੇ ਤੇ ਮੰਦਰਾਂ ਦੇ ਬਾਹਰ ਡੇਰੇ ਲਗਾ ਲੈਂਦੇ ਨੇ। ਲੇਕਿਨ ਇਸ ਨੌਜਵਾਨ ਨੇ ਚਾਹੇ ਰੇਲ ਹਾਦਸੇ ਦੇ ਵਿੱਚ ਇਹਦੀਆਂ ਦੋਵੇਂ ਲੱਤਾਂ ਕੱਟੀਆਂ ਜਾਂਦੀਆਂ ਨੇ, ਲੇਕਿਨ ਆਪਣੀ ਵਿਕਲਾਂਗਤਾ ਨੂੰ ਆਪਣੀ ਮਜਬੂਰੀ ਨਹੀਂ ਬਣਾਇਆ ਤੇ ਇਸ ਹਿੰਮਤ ਤੇ ਜਜ਼ਬੇ ਦੇ ਨਾਲ ਇਹ ਨੌਜਵਾਨ ਜਿਹੜਾ ਹੈ ਅੰਮ੍ਰਿਤਸਰ ਦੇ ਕੰਪਨੀ ਬਾਗ ਦੇ ਵਿੱਚ ਪੰਛੀਆਂ ਦਾ ਦਾਣਾ ਵੇਚ ਕੇ ਤੇ ਆਪਣੇ ਪਰਿਵਾਰ ਦੀ ਰੋਜੀ ਰੋਟੀ ਕਮਾ ਰਿਹਾ ਹੈ ਤੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਿਹਾ ਹੈ। ਗੱਲਬਾਤ ਜ਼ਰੂਰ ਕਰਾਂਗੇ ਇਸ ਨੌਜਵਾਨ ਨਰੇਸ਼ ਕੁਮਾਰ ਦੇ ਨਾਲ ਵੀ ਆਖਰ ਜ਼ਿੰਦਗੀ ਦੇ ਵਿੱਚ ਚਾਹੇ ਜਿੰਨੇ ਮਰਜ਼ੀ ਦੁੱਖ ਹੁੰਦੇ ਨੇ, ਲੇਕਿਨ ਅਜਿਹੇ ਲੋਕ ਅਜਿਹੀਆਂ ਮਿਸਾਲਾਂ ਪੈਦਾ ਕਰ ਦਿੰਦੇ ਨੇ ਵੀ ਮਿਹਨਤ ਕਰਨ ਦੇ ਵਿੱਚ ਕੋਈ ਸ਼ਰਮ ਨਹੀਂ ਹੋਣੀ ਚਾਹੀਦੀ ਤੇ ਕੋਈ ਮਜਬੂਰੀ ਨੂੰ ਜਿਹੜਾ ਅੱਗੇ ਲਿਆ ਕੇ ਤੇ ਮਿਹਨਤ ਨੂੰ ਪਿੱਛੇ ਨਹੀਂ ਛੱਡਣਾ ਚਾਹੀਦਾ। ਨਰੇਸ਼ ਕੁਮਾਰ ਜੀ, ਬਹੁਤ ਬਹੁਤ ਸਵਾਗਤ ਹੈ on air TV ਤੇ।
ਹਾਂਜੀ।
ਗੱਲ ਕਰੀਏ ਨਰੇਸ਼ ਜੀ, ਆਮ ਤੌਰ ਤੇ ਵੇਖਣ ਚ ਆਉਂਦਾ ਵੀ ਲੋਕ ਜਦੋਂ ਵਿਕਲਾਂਗ ਹੋ ਜਾਂਦੇ ਨੇ ਤੇ ਮਿਹਨਤ ਮੁਸ਼ੱਕਤ ਕਰ ਛੱਡ ਕੇ ਤੇ ਭੀਖ ਮੰਗਣੀ ਸ਼ੁਰੂ ਕਰ ਦਿੰਦੇ ਨੇ, ਲੇਕਿਨ ਤੁਸੀਂ ਕਾਫੀ ਲੰਮੇ ਸਮੇਂ ਤੋਂ ਇੱਥੇ ਮਿਹਨਤ ਮੁਸ਼ੱਕਤ ਕਰਦੇ ਹੋ, ਕੀ ਕਹਿਣਾ ਚਾਹੋ?
ਇਹ ਦੇਖੋ, ਮਿਹਨਤ ਕਰੇਗਾ ਤੇ ਬੰਦਾ ਅੱਗੇ ਵਧੇਗਾ। ਜੇ ਬੰਦਾ ਆਲਸ ਕਰੇਗਾ, ਕਹੇਗਾ ਕਿ ਹਾਂ ਬਈ ਮੈਂ, ਜਿਹਨੂੰ ਹੱਡ ਹਰਾਮ ਪੈ ਜਾਏਗਾ ਸਰੀਰ 'ਚ, ਉਹੀ ਫਿਰ ਇਹੋ ਜਿਹੀਆਂ ਚੀਜ਼ਾਂ ਸੋਚੇਗਾ ਜਾਂ ਕੋਈ ਨਸ਼ਾ ਕਰਨ ਆਪਣਾ ਪੂਰਾ ਕਰਨ ਵਾਸਤੇ ਯਾਤਰਾ ਕਰਦੇ ਆ ਜਾਂ ਕਿਸੇ ਚੀਜ਼ ਨੂੰ ਕਰਦੇ। ਜਿਹਨੇ ਬੰਦੇ ਨੇ ਦੋ ਟਾਈਮ ਦੀ ਰੋਟੀ ਖਾਣੀ ਹੈ ਨਾ ਮਿਹਨਤ ਕਰਕੇ, ਤੇ ਉਹਨੂੰ ਪਤਾ ਕਿ ਹਾਂ ਬਈ ਮੈਂ ਰੋਟੀ ਖਾਣੀ, ਆਪਣੀ ਰੋਟੀ ਪੂਰੀ ਕਰਨੀ, ਤੇ ਉਹ ਮਿਹਨਤ ਦੇ ਵਿੱਚ ਉਹ ਬੜੇ ਆਰਾਮ ਨਾਲ ਹੋ ਜਾਂਦੀ ਬੰਦਾ
ਸੋ ਮੈਂ ਕਹਾਂਗਾ ਵੀ ਇੱਕ ਵਾਰੀ ਦਰਸ਼ਕਾਂ ਨੂੰ ਜ਼ਰੂਰ ਦੱਸਿਆ ਜਾਵੇ, ਐਸਾ ਕੀ ਹਾਦਸਾ ਵਾਪਰਿਆ ਸੀ ਜਿਹਦੇ ਵਿੱਚ ਜਿਹੜੀਆਂ ਤੁਹਾਡੀਆਂ ਦੋਵੇਂ ਲੱਤਾਂ ਕੱਟੀਆਂ ਗਈਆਂ ਤੇ ਸਰੀਰਕ ਪੱਖੋਂ ਵਿਕਲਾਂਗ ਹੋ?
ਇਹ ਮੈਂ ਲੈਣੋਂ ਲੈਣ ਤੁਰਦਾ ਜਾਂਦਾ ਪਿਆ ਸੀ ਕੰਮ ਤੇ, ਪਿੱਛੋਂ ਗੱਡੀ ਆਈ, ਪਤਾ ਨਹੀਂ ਲੱਗਾ, ਜਿਹਦੇ ਨਾਲ ਦੋਨਾਂ ਲੱਤਾਂ ਵੱਢੀਆਂ ਗਈਆਂ। ਫਿਰ ਕਾਫੀ ਮੁਸ਼ਕਲਾਂ ਵੀ ਆਈਆਂ ਹਸਪਤਾਲ ਤੇ ਹੀ। ਚਲੋ ਸਰੀਰ ਦਾ ਮਤਲਬ ਕਿ ਦੋਨੇ ਲੱਤਾਂ ਵੱਢੀਆਂ ਗਈਆਂ, ਘਰਦਿਆਂ ਨੂੰ ਵੀ ਮੁਸ਼ਕਲਾਂ ਆਈਆਂ। ਚਲੋ ਜਦੋਂ ਠੀਕ ਹੋਇਆ ਫਿਰ ਮਹਾਰਾਜ ਨੇ ਕਿਰਪਾ ਕੀਤੀ, ਦੇਖਿਆ ਇੱਥੇ ਦਾਣਾ ਪੈਂਦਾ, ਮਾੜਾ ਮੋਟਾ ਲਾਇਆ।
ਸੋ ਜਦੋਂ ਇਹ ਹਾਦਸਾ ਵਾਪਰਦਾ, ਦੋਵੇਂ ਲੱਤਾਂ ਕੱਟੀਆਂ ਜਾਂਦੀਆਂ, ਕੀ ਜ਼ਿੰਦਗੀ ਦੇ ਵਿੱਚ ਕੀ ਹਾਲਾਤ ਬਣ ਜਾਂਦੇ ਨੇ, ਕੀ ਮਨ ਦੇ ਵਿੱਚ ਵਿਚਾਰ ਆਉਂਦੇ ਨੇ ਵੀ ਹੁਣ ਹਿੰਮਤ ਟੁੱਟਦੀ ਹੈ ਜਾਂ ਹੌਸਲਾ ਕਰਨ ਦੀ ਕੋਸ਼ਿਸ਼ ਕੀਤੀ?
ਹਿੰਮਤ ਤੇ ਮਹਾਰਾਜ ਟੁੱਟਦੀ ਹੈ, ਪਰ ਬੰਦਾ ਜਦੋਂ ਹੌਸਲਾ ਨਾ ਛੱਡੇ, ਅੱਗੇ ਵਧਣਾ ਚਾਹੇ, ਕਿਸੇ ਦੇ ਅੱਗੇ ਹੱਥ ਨਾ ਫੈਲਾਉਣਾ ਚਾਹੇ, ਤੇ ਉਹ ਫਿਰ ਮਹਾਰਾਜ ਆਪੇ ਸਾਥ ਦੇ ਦਿੰਦਾ। ਮਹਾਰਾਜ ਕਹਿੰਦਾ ਹੀਲਾ ਕਰ, ਵਸੀਲਾ ਤੈਨੂੰ ਆਪੇ ਦੇਵਾਂਗਾ।
ਸੋ ਗੱਲ ਕਰੀਏ ਤੇ ਕਿੰਨਾ ਸਮਾਂ ਹੋ ਗਿਆ ਅੰਮ੍ਰਿਤਸਰ ਦੇ ਕੰਪਨੀ ਬਾਗ ਦੇ ਵਿੱਚ ਮਿਹਨਤ ਮੁਸ਼ੱਕਤ ਕਰ?
ਇਹ 23ਵਾਂ ਸਾਲ ਹੋ ਚੱਲਾ ਹੈ।
ਸੋ ਕੰਮ ਕਰਕੇ, ਮਿਹਨਤ ਕਰਕੇ ਜ਼ਿੰਦਗੀ ਦੇ ਵਿੱਚ ਕਿਹੜੇ ਕਿਹੜੇ ਮੁਕਾਮ ਹਾਸਲ ਕੀਤੇ?
ਮੁਕਾਮ ਸਭ ਤੋਂ ਪਹਿਲੇ ਮੈਂ ਆਪਣੀ ਇੱਕ ਭੈਣ ਵਿਆਹੀ, ਫਿਰ ਦੂਸਰੀ ਵਿਆਹੀ, ਫਿਰ ਉਸ ਤੋਂ ਬਾਅਦ ਮੈਂ ਮਿਹਨਤ ਕਰਕੇ ਆਪਣਾ ਵਿਆਹ ਕੀਤਾ। ਹੁਣ ਇੱਕ ਮੇਰਾ ਬੇਟਾ ਵੀ ਆ, ਉਹਦੀ ਪਰਵਰਿਸ਼ ਵੀ ਕਰਨ ਡਿਆ। ਤੇ ਇਹੋ ਚਾਹੁੰਦਾ ਕਿ ਹਾਂ ਬਈ ਉਹਦੀ ਪਰਵਰਿਸ਼ ਵੀ ਮੈਂ ਢੰਗ ਨਾਲ ਕਰ ਸਕਾਂ।
ਸੋ ਜਦੋਂ ਗੱਲ ਹੁੰਦੀ ਆ ਵਿਆਹ ਦੇ ਉੱਤੇ ਤੇ ਉਦੋਂ ਵਿਕਲਾਂਗ ਸੀ ਤੁਸੀਂ, ਤੇ ਜਿਹੜਾ ਜੀਵਨ ਸਾਥੀ ਆ ਉਹਨੇ ਫਿਰ ਤੁਹਾਨੂੰ ਅਸੈਪਟ ਕਰ ਲਿਆ?
ਹਾਂਜੀ, ਉਹ ਵੀ ਵਿਕਲਾਂਗ ਹੈ, ਉਹਨਾਂ ਦੀ ਵੀ ਦੋਨੇ ਲੱਤਾਂ ਮਤਲਬ ਕਿ ਪੋਲੀਓ ਹੈ। ਤੇ ਪਰ ਚਲੋ ਦੇਖਿਆ ਉਹਨਾਂ ਨੇ ਕੰਮ ਕੁਮ ਕਰਦਾ, ਚਲੋ ਮਿਹਨਤ ਕਰਦਾ ਆਪਣੀ, ਪਰ ਉਹਨਾਂ ਨੇ ਵੀ ਰਿਸਪੈਕਟ ਕਰ ਲਿਆ। ਚਲੋ ਵਿਆਹ ਹੋਇਆ, ਹੁਣ ਇੱਕ ਬੇਟਾ, ਬਹੁਤ ਆਰਾਮ ਨਾਲ ਚਲੋ ਆਪਣੀ ਜ਼ਿੰਦਗੀ ਗੁਜ਼ਾਰ ਰਹੇ।
ਸੋ ਸਵੇਰੇ ਕਿੰਨੇ ਵਜੇ ਘਰੋਂ ਨਿਕਲਦੇ ਹੋ ਤੇ ਕਿੰਨੀ ਮੁਸ਼ੱਕਤ ਜਿਹੜੀ ਹੈ ਸਾਰਾ ਦਿਨ ਕਰਨੀ ਪੈਂਦੀ ਹੈ ਤੇ ਕਿੰਨੇ ਕੁ ਪੈਸੇ ਕਮਾ ਲੈਂਦੇ ਹੋ ਜਿੰਨਾ ਬਾਜ਼ਾਰ ਦਾ ਪਰਿਵਾਰ ਦਾ ਗੁਜ਼ਰ ਬਸਰ ਹੋ ਸਕੇ?
ਦੇਖੋ ਜੀ, ਕਦੀ 250, ਕਦੀ 300, ਕਦੀ 400 ਵੀ ਹੋ ਜਾਂਦਾ, ਜਿਹਦੇ ਨਾਲ ਮਤਲਬ ਕਿ ਇਹ ਹੈ ਕਿਸੇ ਦੇ ਅੱਗੇ ਭੀਖ ਨਹੀਂ ਮੰਗਣੀ ਪੈਂਦੀ। ਆਪਣਾ ਜੋ ਦੋ ਟਾਈਮ ਦੀ ਰੋਟੀ ਆ ਬਹੁਤ ਸੁੱਖ ਦੀ ਅਸੀਂ ਖਾ ਸਕਦੇ ਹਾਂ।
ਸੋ ਉਹਨਾਂ ਲੋਕਾਂ ਨੂੰ ਅਪੀਲ ਕੀ ਕਰਨੀ ਚਾਹੋਗੇ ਜਿਹੜੇ ਲੋਕ ਨੇ ਮਿਹਨਤ ਮੁਸ਼ੱਕਤ ਛੱਡ ਦਿੰਦੇ ਨੇ ਤੇ ਭੀਖ ਮੰਗਣੀ ਸ਼ੁਰੂ ਕਰ ਦਿੰਦੇ ਨੇ?
ਇਹ ਗੱਲ ਦੇਖੋ, ਮੈਂ ਅਜੇ ਉਹਨਾਂ ਨੂੰ ਇਹੋ ਗੱਲ ਕਰਨਾ ਚਾਹਾਂਗਾ ਕਿ ਦੇਖੋ, ਕਿਸੇ ਕੋਲ ਇੱਕ ਦਿਨ ਮੰਗੋਗੇ, ਦੋ ਦਿਨ ਮੰਗੋਗੇ, ਤੀਜੇ ਦਿਨ ਤੁਹਾਨੂੰ ਗਾਲਾਂ ਹੀ ਪੈਣਗੀਆਂ। ਚੁੱਪ ਕਰਕੇ ਤੁਸੀਂ ਕੋਈ ਵੀ ਕੰਮ ਹੈ, ਚਾਹੇ ਧੂਫ ਅਗਰਬੱਤੀ ਹੈ, ਚਾਹੇ ਫਰਨੈਲ ਹੈ, ਚਾਹੇ ਕੋਈ ਵੀ ਤੁਸੀਂ ਕੰਮ ਕਰੋਗੇ, ਪਬਲਿਕ ਵੀ ਤੁਹਾਡਾ ਸਾਥ ਦੇਗੀ। ਉਹ ਦੇਖਣਗੇ ਹੈਂਡੀਕੈਪ ਹੈ, ਜਿੱਥੇ ਉਹਨਾਂ ਨੇ ਇੱਕ ਚੀਜ਼ ਲੈਣੀ ਤੁਹਾਡੇ ਕੋਲ ਦੋ ਲੈਣੀ। ਔਰ ਮਿਹਨਤ ਕਰਕੇ ਤੁਸੀਂ ਅੱਗੇ ਵਧਣਾ ਤੇ ਚਾਹੋ, ਦਿਹਾੜੀ ਦਾ 200-250 ਰੁਪਈਆ ਮਾਮੂਲੀ ਗੱਲ ਹੈ ਜਿਹੜਾ ਤੁਸੀਂ ਬਣਾ ਸਕਦੇ ਹੋ। ਜੇ ਤੁਸੀਂ ਕਹੋ ਕਿ ਹਾਂ ਬਈ ਵਿਹਲੇ ਬਹਿ ਕੇ ਕਿਸੇ ਕੋਲ 10 ਲੈ ਲਓ, ਕਿਸੇ ਕੋਲ 20 ਲੈ ਲਓ, ਇਸ ਤਰ੍ਹਾਂ ਕਰਦੇ ਕਰਦੇ ਦਿਹਾੜੀ ਦਾ 500 ਹੋ ਜੇ ਤੇ ਆਪਣਾ ਨਸ਼ਾ ਕਰ ਲਓ, ਪੂਰਾ ਹੋ ਜੇ, ਤੇ ਉਹ ਤੇ ਫਿਰ ਹੱਡ ਹਰਾਮ ਪੈਣ ਵਾਲੀ ਗੱਲ ਹੈ। ਜੇ ਤੁਸੀਂ ਮਿਹਨਤ ਤੇ ਰੋਟੀ ਆਪਣੀ ਪੂਰੀ ਕਰਨੀ ਹੈ ਨਾ, ਉਹ ਬੜੇ ਆਰਾਮ ਨਾਲ ਹੋ ਜਾਣੀ। ਬਸ ਅੱਗੇ ਵਧੋ ਕਿ ਜਿਹੜਾ ਆਪਣੀਆਂ ਮੁਸ਼ਕਲਾਂ ਦਾ ਸਾਹਮਣਾ ਕਰੋ। ਇੱਕ ਦਿਨ ਨਹੀਂ, ਦੋ ਦਿਨ ਨਹੀਂ, ਤਿੰਨ ਦਿਨ ਨਹੀਂ, ਮਹਾਰਾਜ ਕਿਸੇ ਦਿਨ ਤੇ ਕਾਮਯਾਬੀ ਦੇਗਾ।
ਸੋ ਬੜੇ ਅੱਛੇ ਵਿਚਾਰ ਨੇ ਇਸ ਨੌਜਵਾਨ ਨਰੇਸ਼ ਕੁਮਾਰ ਦੇ, ਜਿਹਨੇ ਕਿ ਦੱਸਿਆ ਵੀ ਚਾਹੇ ਸਰੀਰਕ ਪੱਖੋਂ ਵਿਕਲਾਂਗ ਹੋ ਗਿਆ, ਲੇਕਿਨ ਵਿਕਲਾਂਗਤਾ ਨੂੰ ਆਪਣੀ ਮਜਬੂਰੀ ਨਹੀਂ ਬਣਾਇਆ ਤੇ ਅੱਜ ਕਾਫੀ ਲੰਮੇ ਸਮੇਂ ਤੋਂ, ਕਈ ਸਾਲਾਂ ਤੋਂ ਅੰਮ੍ਰਿਤਸਰ ਦੇ ਕੰਪਨੀ ਬਾਗ ਦੇ ਵਿੱਚ ਇਹਨਾਂ ਵੱਲੋਂ ਪੰਛੀਆਂ ਦਾ ਦਾਣਾ ਜਿਹੜਾ ਵੇਚਿਆ ਜਾ ਰਿਹਾ ਤੇ ਲੋਕ ਵੀ ਇਸ ਨੌਜਵਾਨ ਦੀ ਸ਼ਲਾਘਾ ਕਰਦੇ ਨਹੀਂ ਥੱਕਦੇ ਵੀ ਆਖਰ ਆਮ ਤੌਰ ਦੇ ਉੱਤੇ ਵੇਖਿਆ ਜਾਂਦਾ ਹੈ ਵੀ ਲੋਕ ਜਿਹੜੇ ਨੇ ਸਹੀ ਹੁੰਦਿਆਂ ਵੀ ਨਸ਼ੇ ਦੀ ਪੂਰਤੀ ਵਾਸਤੇ ਚੋਰੀਆਂ ਕਰਦੇ ਨੇ, ਡਾਕੇ ਮਾਰਦੇ ਨੇ ਤੇ ਮਿਹਨਤ ਤੋਂ ਜਿਹੜੀ ਅੱਜ ਦੀ ਨੌਜਵਾਨ ਪੀੜ੍ਹੀ ਭੱਜਦੀ ਦਿਖਾਈ ਦਿੰਦੀ। ਲੇਕਿਨ ਤੁਸੀਂ ਚਾਹੇ ਸਰੀਰਕ ਪੱਖੋਂ ਪੂਰੀ ਤਰ੍ਹਾਂ ਦੇ ਨਾਲ ਫਿੱਟ ਨਹੀਂ ਹੋ, ਫਿਰ ਵੀ ਕੰਮ ਕਰਦੇ ਹੋ ਤੇ ਨਵੀਂ ਨੌਜਵਾਨ ਪੀੜ੍ਹੀ ਨੂੰ, ਉਹਨਾਂ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋ?
ਉਹਨਾਂ ਲੋਕਾਂ ਨੂੰ ਤਾਂ ਇਹੋ ਸੰਦੇਸ਼ ਦੇਣਾ ਚਾਹਾਂਗਾ ਕਿ ਜੇ ਤੇ ਜ਼ਿੰਦਗੀ ਦੇ ਵਿੱਚ ਮਹਾਰਾਜ ਨੇ ਜ਼ਿੰਦਗੀ ਬਖਸ਼ੀ ਹੈ ਤੇ ਉਹਦਾ ਸਹੀ ਨਾਲ ਪਾਲਣ ਪੋਸ਼ਣ ਕਰੋ। ਉਹ ਵੀ ਤੇ ਹੈਗੇ ਜਿਨ੍ਹਾਂ ਦੇ ਅੰਗ ਪੈਰ ਨਹੀਂ ਹੈਗੇ, ਉਹ ਫੇਰ ਵੀ ਇਹ ਚੀਜ਼ਾਂ ਨੂੰ ਤਰਸਦੇ ਆ ਕਿ ਸਾਡੇ ਕੋਲ ਪੂਰੀਆਂ ਹੋਣ। ਤੁਹਾਡੀਆਂ ਉਦੋਂ ਪੂਰੀਆਂ ਹੈਗੀਆਂ, ਤੁਸੀਂ ਆਪਣੀ ਮਿਹਨਤ ਕਰੋ, ਕੋਈ ਜ਼ਿੰਦਗੀ 'ਚ ਅੱਗੇ ਵਧੋ, ਕੋਈ ਭੈਣ ਚੋਦ ਘਰਦਿਆਂ ਨੂੰ ਬਣ ਕੇ ਵਿਖਾਓ ਕਿ ਜਿਹੜਾ ਪੰਗਾਈ ਬੰਦਾ ਉਹ ਤਰਸਦਾ, ਕਹਿੰਦਾ ਕਿ ਸਾਡੀਆਂ ਹੋਣ ਤੇ ਅਸੀਂ ਭੈਣ ਚੋਦ ਕੁਛ ਕਰਕੇ ਵਿਖਾਈਏ। ਤੁਹਾਡੀਆਂ ਤੇ ਹੈਗੀਆਂ, ਤੁਸੀਂ ਕਰਕੇ ਵਿਖਾਓ ਕੁਛ ਵੀ, ਭੈਣ ਚੋਦ ਅੱਗੇ ਵਧੋ। ਇਹ ਨਸ਼ਿਆਂ 'ਚ ਕੀ ਹੈ? ਨਸ਼ਿਆਂ ਨੇ ਤੇ ਹੋਰ ਸੁੱਟੀ ਜਾਣਾ। ਨਸ਼ਾ ਤੇ ਮਾਂ ਭੈਣ ਸਾਰਾ ਕੋਈ ਬੰਦੇ ਨੂੰ ਭੁਲਾ ਦਿੰਦਾ। ਜੋ ਤੁਸੀਂ ਇਹਨਾਂ ਨੂੰ ਛੱਡ ਕੇ ਜੇ ਅੱਗੇ ਵਧੋਗੇ, ਕੋਈ ਜ਼ਿੰਦਗੀ ਦੇ ਵਿੱਚ ਮਕਾਮ ਹਾਸਿਲ ਕਰੋਗੇ, ਤੁਰਦੇ ਫਿਰਦੇ ਦੋ ਬੰਦੇ ਲੰਘਦੇ ਵੀ ਤੁਹਾਨੂੰ ਸਲੂਟ ਮਾਰ ਕੇ ਜਾਣਗੇ। ਜੇ ਤੁਸੀਂ ਕਿਸੇ ਦੇ ਚੋਰੀ ਕਰਦੇ ਫੜੇ ਗਏ, ਜਿਹੜਾ ਚਾਰ ਜਣਿਆਂ ਨੇ ਛਿੱਤਰ ਮਾਰਨਾ, ਜਿਹੜੇ ਚਾਰ ਵਾਕਫ ਵੀ ਹੋਏ ਉਹਨਾਂ ਨੇ ਵੀ ਥੂ ਕਰਕੇ ਜਾਣਾ। ਕੀ ਫਾਇਦਾ ਇਹੋ ਜਿਹੀ ਜ਼ਿੰਦਗੀ ਦਾ?
ਸੋ ਕਹਾਣੀ ਹੈ ਅੰਮ੍ਰਿਤਸਰ ਦੇ ਨਰੇਸ਼ ਕੁਮਾਰ ਦੀ, ਜੋ ਕਿ ਸਰੀਰਕ ਪੱਖੋਂ ਚਾਹੇ ਵਿਕਲਾਂਗ ਹੈ, ਲੇਕਿਨ ਆਪਣੀ ਵਿਕਲਾਂਗਤਾ ਨੂੰ ਆਪਣੀ ਮਜਬੂਰੀ ਨਹੀਂ ਬਣਨ ਦਿੱਤਾ ਤੇ ਕਾਫੀ ਲੰਬੇ ਸਮੇਂ ਤੋਂ, ਕਈ ਸਾਲਾਂ ਤੋਂ ਮਿਹਨਤ ਮੁਸ਼ੱਕਤ ਕਰਕੇ ਤੇ ਇਸੇ ਕੰਮ ਦੇ ਉੱਪਰੋਂ, ਇਸੇ ਅੱਡੇ ਦੇ ਉੱਪਰੋਂ ਚਾਹੇ ਪੰਛੀਆਂ ਦਾ ਦਾਣਾ ਵੇਚਦੇ ਨੇ, ਲੋਕ ਸ਼ਲਾਘਾ ਕਰਦੇ ਨੇ ਤੇ ਇਸ ਕਮਾਈ ਦੇ ਨਾਲ ਆਪਣਾ ਪਰਿਵਾਰ ਵੀ ਪਾਲਿਆ, ਭੈਣਾਂ ਦਾ ਵਿਆਹ ਵੀ ਕੀਤਾ ਤੇ ਅੱਜ ਰੋਟੀ ਰੋਜੀ ਜਿਹੜੀ ਹੈ ਪਰਿਵਾਰ ਦੀ ਇਸੇ ਅੱਡੇ ਤੋਂ ਚਲਾ ਰਹੇ ਨੇ। ਤੇ ਸੰਦੇਸ਼ ਹੈ, ਅਪੀਲ ਹੈ ਉਹਨਾਂ ਲੋਕਾਂ ਨੂੰ ਇਹਨਾਂ ਵੱਲੋਂ ਕੀਤੀ ਗਈ ਹੈ ਜੋ ਕਿ ਆਪਣੀ ਵਿਕਲਾਂਗਤਾ ਨੂੰ ਆਪਣੀ ਮਜਬੂਰੀ ਬਣਾ ਲੈਂਦੇ ਨੇ, ਮੰਦਰਾਂ ਦੇ ਬਾਹਰ ਬੈਠ ਜਾਂਦੇ ਨੇ, ਚੋਰੀਆਂ ਚਕਾਰੀਆਂ ਕਰਨ ਲੱਗ ਪੈਂਦੇ ਨੇ, ਲੇਕਿਨ ਇਸ ਨੌਜਵਾਨ ਨੇ ਮਿਹਨਤ ਦੀ ਵੱਖਰੀ ਮਿਸਾਲ ਪੈਦਾ ਕੀਤੀ ਹੈ। ਸੋ ਇਹੋ ਜਿਹੇ ਨੌਜਵਾਨਾਂ ਤੋਂ ਸੇਧ ਲੈਣ ਦੀ ਲੋੜ ਹੈ। ਮੈਨੂੰ ਜਾਣੀ ਕਰਕੇ ਸੰਧੂ ਨੂੰ ਦਿਓ ਇਜਾਜ਼ਤ ਤੇ ਦੇਖਦੇ ਰਹੋ on air ਟੀਵੀ।